ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਤੇ ਬਿਠਾ ਦਿੱਤਾ ਤੇ ਨਾਮ ਅੰਗਦ ਰੱਖ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਬਣਾ ਦਿੱਤਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋਤੀ ਜੋਤ ਸਮਾਉਣ ਵੇਲੇ ਭਾਈ ਲਹਿਣਾ ਜੀ ਨੂੰ ਖਡੂਰ ਸਾਹਿਬ ਵਿੱਚ ਜਾ ਕੇ ਵਸਣ ਦੀ ਆਗਿਆ ਕੀਤੀ ਸੀ। ਉਸ ਹੁਕਮ ਦੀ ਪਾਲਣਾ ਕਰਦਿਆਂ ਆਪ ਜੀ ਕਰਤਾਰਪੁਰੋਂ ਚੱਲ ਕੇ ਖਡੂਰ ਸਾਹਿਬ ਆ ਵਸੇ। ਖਡੂਰ ਸਾਹਿਬ ਵਿਖੇ ਇਲਾਹੀ ਕੀਰਤਨ ਦਾ ਪ੍ਰਵਾਹ ਚੱਲ ਪਿਆ। ਦੀਵਾਨ ਲੱਗਦੇ ਅਤੇ ਗੁਰੂ ਜੀ ਰੱਬੀ ਬਾਣੀ ਦਾ ਪ੍ਰਚਾਰ ਕਰਦੇ। ਸੰਗਤਾਂ ਹੁੰਮ ਹੁਮਾ ਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਪਹੁੰਚਦੀਆਂ। ਕੁਝ ਸਮੇਂ ਵਿੱਚ ਹੀ ਖਡੂਰ ਸਾਹਿਬ ਗੁਰੂ ਕੀ ਨਗਰੀ ਕਰਤਾਰਪੁਰ ਵਿੱਚ ਹੀ ਬਦਲ ਗਿਆ। ਸਿੱਧਾਂ ਨੇ ਵਿਚਾਰ ਕੀਤੀ ਕਿ ਗੁਰੂ ਨਾਨਕ ਦੀ ਗੱਦੀ ਤੇ ਜੋ ਬੈਠਾ ਹੈ, ਚੱਲ ਕੇ ਉਸ ਨੂੰ ਵੇਖਣਾ ਚਾਹੀਦਾ ਹੈ। ਆਪ ਤਾਂ ਗੁਰੂ ਨਾਨਕ ਦੇਵ ਜੀ ਬੜੇ ਪੂਰਨ ਸਨ, ਹਰ ਥਾਂ ਦਿਗਵਿਜੇ ਪ੍ਰਾਪਤ ਕਰਦੇ ਸਨ। ਕੋਈ ਪੀਰ, ਫਕੀਰ, ਔਲੀਆ, ਵਲੀ, ਸ਼ਾਹ ਬਾਦਸ਼ਾਹ, ਰਾਜਾ ਮਹਾਰਾਜਾ ਉਹਨਾਂ ਅੱਗੇ ਅੜ ਨਹੀਂ ਸਕਿਆ। ਸਭ ਚਰਨੀਂ ਲੱਗਦੇ ਰਹੇ। ਇਹ ਵਿਚਾਰ ਕੇ ਗੋਰਖ, ਭਰਥਰੀ, ਚਰਪਟ, ਗੋਪੀ ਚੰਦ, ਈਸ਼ਰਨਾਥ ਆਦਿਕ ਸਾਰੇ ਖਡੂਰ ਆਏ। ਗੁਰੂ ਜੀ ਨੂੰ ਆਦੇਸ ਆਦੇਸ ਆਖੀ। ਗੁਰੂਦੇਵ ਜੀ ਉਹਨਾਂ ਦੇ ਹਿਰਦੇ ਦੀ ਸਾਰੀ ਗੱਲ ਜਾਣ ਗਏ। ਬੜੇ ਮਿੱਠੇ ਸ਼ਬਦਾਂ ਵਿੱਚ ਜੀ ਆਇਆਂ ਨੂੰ ਆਖਿਆ, ਸਭ ਨੂੰ ਆਸਣ ਦੇ ਕੇ ਬਿਠਾਇਆ। ਸਿੱਧਾਂ ਨੇ ਪ੍ਰਸ਼ਨ ਕੀਤਾ, ਅਸ਼ਟਾਂਗ ਯੋਗ ਤੋਂ ਬਿਨਾਂ ਆਤਮਾ ਨਿਰਮਲ ਨਹੀਂ ਹੁੰਦੀ। ਪਹਿਲੇ ਜਿੰਨੇ ਵੀ ਮਹਾਨ ਆਤਮਾ ਮਹਾਪੁਰਸ਼ ਹੋਏ ਹਨ, ਉਹਨਾਂ ਨੇ ਯੋਗ ਅਭਿਆਸ ਨਾਲ ਗਿਆਨ ਦੀ ਪ੍ਰਾਪਤੀ ਕੀਤੀ ਹੈ। ਤੁਸੀਂ ਕਲਯੁਗ ਦੇ ਅਵਤਾਰ ਗੁਰਤਾ ਗੱਦੀ ਤੇ ਬੈਠੇ ਹੋ, ਤੁਹਾਡੇ ਯੋਗ ਜੁਗਤੀ ਦਾ ਮਾਰਗ ਕੋਈ ਨਹੀਂ। ਕਿਸ ਤਰ੍ਹਾਂ ਆਪਣੇ ਸਿੱਖਾਂ ਦਾ ਉਧਾਰ ਕਰੋਗੇ? ਯੋਗ ਤੋਂ ਬਿਨਾਂ ਰਿੱਧੀ ਸਿੱਧੀ ਪੂਰਨ ਗਿਆਨ ਮੁਕਤੀ ਪ੍ਰਾਪਤ ਨਹੀਂ ਹੁੰਦੀ। ਪਿੱਛੇ ਯੁੱਗਾਂ ਵਿੱਚ ਅਨੇਕਾਂ ਸੰਤ ਗਿਆਨੀ ਮਹਾਪੁਰਸ਼ ਮੁਨੀ ਹੋਏ ਹਨ, ਸਭ ਨੇ ਯੋਗ ਸਾਧਨਾ ਨਾਲ ਹੀ ਮੁਕਤੀ ਲਈ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਕਹਿਣ ਲੱਗੇ, ਸਿੱਧੋ, ਹੁਣ ਉਹ ਸਮਾਂ ਨਹੀਂ, ਸਾਡਾ ਮੱਤ ਬੜਾ ਸੁਖੈਨ ਹੈ। ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਦਵਾਰੇ ਤੇ ਖੜੋਤੀਆਂ ਰਹਿੰਦੀਆਂ ਹਨ। ਸੁਣੋ, ਭਗਤ ਜੋਗ ਹੈ ਮਤੋ ਹਮਾਰਾ, ਸੀਮਾ ਸਰਬ ਰਹੇ ਦਰਬਾਰਾ। ਆਤਮ ਗਿਆਨ ਭਗਤ ਹੀ ਦੇਤ, ਭਗਤ ਕਰਤ ਸਭ ਹੀ ਸੁਖ ਲੇਤ। ਨਾਮ ਆਸਰੇ ਜੋਗ ਤੁਮਾਰਾ, ਸੋ ਸਤਨਾਮ ਹਮਹੂ ਕੋ ਪਿਆਰਾ। ਸਿੱਧੋ, ਮਹਿਮਾ ਭਗਤੀ ਦੇ ਨਾਮ ਦੀ ਹੈ, ਉਹ ਸਾਡਾ ਮਾਰਗ ਹੈ। ਤੁਸੀਂ ਤਨ ਸਾਧਨ ਲਈ ਯੋਗ ਕਰਦੇ ਹੋ, ਫਿਰ ਕਿਤੇ ਜੇ ਮਨ ਟਿਕੇ ਤਾਂ ਸਿੱਧੀ ਮਿਲਦੀ ਹੈ ਤੇ ਉਸ ਸਿੱਧੀ ਨੂੰ ਤੁਸੀਂ ਪਰਚ ਜਾਂਦੇ ਹੋ ਉਮਰ ਵਧਾਉਣ ਲਈ। ਜਗਤ ਨੂੰ ਰਿੱਧੀਆਂ ਸਿੱਧੀਆਂ ਵਿਖਾ ਕੇ ਮਾਨ ਪ੍ਰਾਪਤ ਕਰਦੇ ਹੋ। ਇਸ ਤਰ੍ਹਾਂ ਤੁਸੀਂ ਅਨਾਤਮ ਸੰਸਾਰ ਦੇ ਪਰਪੰਚ ਵਿੱਚ ਰਹਿੰਦੇ ਹੋ। ਜੋ ਆਤਮ ਨਹੀਂ, ਬ੍ਰਹਮ ਆਤਮ ਨੂੰ ਤੁਸੀਂ ਜਾਣਦੇ ਨਹੀਂ। ਯੋਗ ਦੀ ਜੁਗਤੀ ਤੋਂ ਖਾਲੀ ਰਹਿੰਦੇ ਹੋ, ਆਤਮ ਰਸ ਨੂੰ ਨਹੀਂ ਮਾਣਦੇ। ਯੋਗ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਦੱਸਿਆ ਹੈ, ਉਹ ਅਸੀਂ ਕਰਦੇ ਹਾਂ। ਸੁਣੋ ਤੁਸੀਂ ਆਪਣੇ ਕੰਨਾਂ ਨਾਲ। ਸੁਨਹੁ ਨਾਥ ਹਮਾਰਾ ਇਹ ਜੋਗ, ਪਾਏ ਪਰਮਾਤਮ ਜਾਏ ਵਿਜੋਗ। ਸਹਿਜ ਜੋਗ ਸੰਤਨ ਮਤ ਐਸੇ, ਸੰਸੇ ਭਰਮ ਨ ਕੀਜੈ ਕੈਸੇ। ਇਹ ਸੁਣ ਕੇ ਸਿੱਧ ਖੁਸ਼ ਹੋ ਗਏ ਤੇ ਆਖਿਆ, ਤੁਸੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੀ ਸਰੂਪ ਹੋ। ਇੱਕ ਵਾਰ ਗੁੱਜਰ ਨਾਮ ਦਾ ਲੁਹਾਰ ਸਿੱਖ ਬਣ ਕੇ ਦਰਬਾਰ ਵਿੱਚ ਆਇਆ। ਗੁਰੂ ਜੀ ਨੂੰ ਮੱਥਾ ਟੇਕ ਕੇ ਬੇਨਤੀ ਕੀਤੀ, ਦਾਤਾ ਜੀ, ਸਾਰਾ ਦਿਨ ਕੰਮ ਕਰਦਾ ਹਾਂ ਰੋਟੀ ਵਾਸਤੇ, ਗ੍ਰਹਿਸਤ ਵਿੱਚ ਫਸੇ ਹੋਣ ਕਰਕੇ ਵਕਤ ਨਹੀਂ ਮਿਲਦਾ ਆਪ ਜੀ ਦੇ ਕੋਲ ਰਹਿ ਕੇ ਸੇਵਾ ਕਰਨ ਦਾ। ਮੇਰਾ ਕਲਿਆਣ ਕਿਸ ਤਰ੍ਹਾਂ ਹੋਵੇਗਾ? ਜਨਮ ਜਨਮ ਦਾ ਬੰਧਨ ਕਿਵੇਂ ਕੱਟਿਆ ਜਾਏਗਾ?
ਸਤਿਗੁਰਾਂ ਨੇ ਉਪਦੇਸ਼ ਕੀਤਾ, ਜਪਜੀ ਸਾਹਿਬ ਦਾ ਪਾਠ ਇੱਕ ਚਿੱਤ ਹੋ ਕੇ ਜਿਤਨੀ ਵਾਰ ਕਰ ਸਕੇ ਰੋਜ਼ ਕਰ। ਜੇ ਕੋਈ ਗਰੀਬ ਹੋਵੇ, ਉਸ ਤੋਂ ਮਜ਼ਦੂਰੀ ਨਾ ਲੈਣੀ, ਉਸ ਦਾ ਕੰਮ ਕਰ ਦੇਣਾ। ਜਪਜੀ ਸਾਹਿਬ ਦੇ ਅਰਥ ਵਿਚਾਰਨੇ। ਸਵਾਸ ਸਵਾਸ ਅੰਦਰ ਜਪ ਕਰੋ। ਦੀਨਾਂ ਤੇ ਦਇਆ ਕਰੋ। ਸੇਵਾ ਪਰਉਪਕਾਰ ਗੁਰੂ ਨਿਮਿਤ ਕਰੋ, ਗੁਰੂ ਵਿੱਚ ਪ੍ਰੀਤ ਰੱਖ ਕੇ, ਤਾਂ ਕਿ ਮਨ ਵਿੱਚ ਹੰਕਾਰ ਨਾ ਆ ਜਾਵੇ। ਕਮਾਈ ਵਿੱਚੋਂ ਗੁਰੂ ਦਾ ਦਸਵੰਧ ਕੱਢੋ। ਆਏ ਸਾਧ ਸੰਗਤ ਦੀ ਪ੍ਰੇਮ ਨਾਲ ਸੇਵਾ ਕਰੋ। ਇਹ ਉਪਦੇਸ਼ ਸਿੱਖ ਨੇ ਹਿਰਦੇ ਵਿੱਚ ਧਾਰਨ ਕੀਤਾ ਤੇ ਅਸੀਂ ਵੀ ਇਹ ਉਪਦੇਸ਼ ਆਪਣੇ ਹਿਰਦੇ ਵਿੱਚ ਧਾਰਨ ਕਰੀਏ। ਇਸੇ ਪਿੰਡ ਵਿੱਚ ਇੱਕ ਗ੍ਰਸਤੀ ਭਗਤ ਰਹਿੰਦਾ ਸੀ। ਰਾਜੇ ਨੇ ਝੂਠੀ ਊਝ ਤੋਹਮਤ ਲਾ ਕੇ ਉਸ ਨੂੰ ਕੈਦ ਕਰ ਲਿਆ। ਕੁਝ ਦਿਨਾਂ ਪਿੱਛੋਂ ਪ੍ਰਭੂ ਨੇ ਸਹਾਇਤਾ ਕੀਤੀ। ਉਹ ਅੱਧੀ ਰਾਤ ਨੂੰ ਕੈਦਖਾਨੇ ਚੋਂ ਨਿਕਲ ਆਇਆ, ਪੈਰਾਂ ਵਿੱਚ ਸੰਗਲ ਲੱਗਾ ਹੋਇਆ। ਗੁੱਜਰ ਲੁਹਾਰ ਦੇ ਘਰ ਆਇਆ। ਆਖਿਆ, ਪ੍ਰਭੂ ਨਿਮਿਤ ਮੇਰੇ ਇਹ ਸੰਗਲ ਕੱਟ ਦੇ, ਤੈਨੂੰ ਗਮਾਂ ਦਾ ਰਾਹ ਨਹੀਂ ਦੇਖਣਾ ਪਵੇਗਾ। ਲੁਹਾਰ ਨੇ ਸੋਚਿਆ, ਰਾਜਾ ਬੜਾ ਜ਼ਾਲਮ ਹੈ, ਜੇ ਉਸ ਨੂੰ ਪਤਾ ਲੱਗ ਗਿਆ ਤਾਂ ਸਾਰੇ ਪਰਿਵਾਰ ਨੂੰ ਫੜ ਕੇ ਕੈਦ ਕਰ ਲਵੇਗਾ। ਫਿਰ ਖਿਆਲ ਆਇਆ, ਗੁਰੂ ਮਹਾਰਾਜ ਨੇ ਉਪਦੇਸ਼ ਕੀਤਾ ਸੀ, ਪ੍ਰਭੂ ਨਿਮਿਤ ਕੰਮ ਕਰ ਦੇਣਾ, ਦੇਰ ਨਹੀਂ ਕਰਨੀ। ਸੋ ਗੁਰੂ ਜੀ ਦਾ ਹੁਕਮ ਮੰਨ ਕੇ ਉਸਨੇ ਸੰਗਲ ਕੱਟ ਦਿੱਤਾ। ਉਹ ਅਸੀਸ ਦੇ ਕੇ ਚਲਾ ਗਿਆ। ਸਿੱਖ ਦੇ ਹਿਰਦੇ ਵਿੱਚ ਗਿਆਨ ਹੋ ਗਿਆ। ਗੁੱਜਰ ਲੁਹਾਰ ਦਾ ਬੇੜਾ ਇਸ ਤਰ੍ਹਾਂ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਧਿੰਨਾ ਨਾਮ ਦਾ ਨਾਈ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਮੱਥਾ ਟੇਕ ਕੇ ਹੋਰ ਸਿੱਖਾਂ ਨੂੰ ਸੇਵਾ ਕਰਦਿਆਂ ਵੇਖ ਸੇਵਾ ਵਿੱਚ ਲੱਗ ਪਿਆ। ਪਾਣੀ ਗਰਮ ਕਰਕੇ ਇਸ਼ਨਾਨ ਕਰਾਉਣਾ, ਪੱਖਾ ਝੱਲਣਾ, ਭਾਂਡੇ ਮਾਂਜਣੇ, ਮੁੱਠੀ ਚਾਪੀ ਕਰਨੀ, ਗੁਰੂ ਮਹਾਰਾਜ ਦੀ ਸੇਵਾ ਕਰਨੀ। ਇੱਕ ਦਿਨ ਬੇਨਤੀ ਕੀਤੀ, ਮਹਾਰਾਜ, ਮੈਨੂੰ ਉਪਦੇਸ਼ ਦਿਓ ਜਿਸ ਨਾਲ ਮੇਰੇ ਸਾਰੇ ਕਲੇਸ਼ ਮਿਟ ਜਾਣ। ਗੁਰੂ ਮਹਾਰਾਜ ਨੇ ਆਖਿਆ, ਹੰਕਾਰ ਆਦਿਕ ਵਿਕਾਰਾਂ ਨੂੰ ਤਿਆਗ ਕੇ ਮੁਰਦੇ ਸਮਾਨ ਚੇਲਾ ਹੋ ਜਾਵੇਂ ਤਾਂ ਗੁਰੂ ਦੀ ਕਬਰ ਭਾਵ ਗੁਰੂ ਦੇ ਘਰ ਵਿੱਚ ਢੋਈ ਪ੍ਰਾਪਤ ਕਰ ਸਕਦਾ ਹੈ। ਤੇਰੀ ਜਾਤ ਦਾ ਇੱਕ ਸੈਨ ਭਗਤ ਹੋਇਆ ਹੈ, ਸੰਤਾਂ ਦੀ ਸੇਵਾ ਸਾਰੀ ਰਾਤ ਕਰਦਾ ਰਿਹਾ। ਭਗਵਾਨ ਨਾਈ ਦਾ ਰੂਪ ਧਾਰ ਕੇ ਉੱਥੋਂ ਦੇ ਰਾਜੇ ਦੇ ਸਾਰੇ ਕੰਮ ਕਰਦਾ ਰਿਹਾ। ਰਾਜਾ ਖੁਸ਼ ਹੋ ਗਿਆ। ਉਸ ਤਰ੍ਹਾਂ ਸੰਤਾਂ ਦੀ ਸੇਵਾ ਕਰੇ, ਸਾਰੇ ਕੁਟੁੰਬ ਦਾ ਉਧਾਰ ਹੋ ਜਾਵੇਗਾ। ਸੱਚਾ ਪਿਆਰ ਤੇ ਪ੍ਰਭੂ ਭਗਤੀ ਵਿੱਚ ਲੀਨ ਰਹੇ। ਇੱਕ ਵਾਰ ਮੱਲੂ ਸ਼ਾਹੀ, ਕਿਦਾਰੀ, ਦੀਪਾ, ਨਾਰਾਇਣ ਦਾਸ, ਬਾਲੂ ਆਦਿਕ ਸਿੱਖ ਦਰਸ਼ਨ ਕਰਨ ਆਏ। ਬੇਨਤੀਆਂ ਕੀਤੀਆਂ, ਮਹਾਰਾਜ, ਸਾਨੂੰ ਆਪਣਾ ਉਪਦੇਸ਼ ਬਖਸ਼ੋ, ਜਿਸ ਨਾਲ ਸਾਡਾ ਕਲਿਆਣ ਹੋ ਜਾਏ, ਹਲਤ ਪਲਤ ਮੁਖ ਉਜਲਾ ਹੋਵੇ। ਸ੍ਰੀ ਗੁਰੂ ਅੰਗਦ ਦੇਵ ਜੀ ਫਰਮਾਉਂਦੇ ਹਨ, ਸੰਸਾਰ ਸੁਪਨੇ ਦੀ ਨਿਆਈ ਹੈ, ਦੇਹ ਬਿਨਸਣ ਵਾਲੀ ਹੈ, ਦੇਹ ਬਿਨਸਣ ਵਾਲੀ ਹੈ, ਥਿਰ ਨਹੀਂ ਰਹਿਣੀ। ਆਤਮਾ ਅਮਰ ਹੈ, ਜਿਸ ਨੂੰ ਅੱਗ ਨਹੀਂ ਸਾੜ ਸਕਦੀ, ਸ਼ਸਤਰ ਨਹੀਂ ਕੱਟ ਸਕਦਾ। ਕਾਲ ਦਾ ਨਾਸ ਕਰਨ ਵਾਲਾ ਆਤਮਾ ਅਕਾਲ ਹੈ। ਸ਼੍ਰੇਸ਼ਠ ਕਰਮ ਕਰੋ, ਆਤਮਾ ਨੂੰ ਸੱਤ ਤੇ ਤਨ ਨੂੰ ਅਸੱਤ ਮੰਨੋ। ਸਤ ਸੰਗਤ ਵਿੱਚ ਮਿਲ ਕੇ ਸੇਵਾ ਕਰੋ, ਗੁਰਬਾਣੀ ਦੀ ਵਿਚਾਰ ਕਰੋ। ਭਗਤੀ ਪਤਿਬ੍ਰਤਾ ਇਸਤਰੀ ਹੈ, ਇਸ ਤੇ ਮਾਇਆ ਦਾ ਪ੍ਰਭਾਵ ਨਹੀਂ ਪੈ ਸਕਦਾ। ਵਾਹਿਗੁਰੂ ਜੀ ਨੂੰ ਆਪਣਾ ਸੁਆਮੀ ਸਮਝ ਕੇ ਆਪ ਉਸ ਦੀ ਸੁਹਾਗਣ ਇਸਤਰੀ ਬਣ ਜਾਏ, ਪਤੀਬ੍ਰਤਾ ਹੋ ਕੇ ਆਗਿਆ ਦਾ ਪਾਲਨ ਕਰੇ। ਤਨ ਧਨ ਸਭ ਪਤੀ ਅਰਪਣ ਕਰ ਰੱਖੇ, ਉਸ ਦੀ ਰਜ਼ਾ ਵਿੱਚ ਰਹੇ। ਜੋ ਉਸ ਪਰਮਾਤਮਾ ਦੀ ਗੱਲ ਸੁਣਾਵੇ, ਉਸ ਦੀ ਪ੍ਰੇਮ ਨਾਲ ਸੇਵਾ ਕਰੋ। ਪਤ ਪਰਮੇਸ਼ਰ ਪ੍ਰੇਮ ਪਛਾਨੇ, ਮਿਲੇ ਪ੍ਰਿਆ ਸੋ ਰਲੀਆ ਮਾਨੇ। ਤਿਨ ਕੇ ਬਸ ਹੋਏ ਫਿਰੇ ਪਿਛਾਰੀ, ਇਮ ਹਰ ਭਗਤ ਲੇਹੁ ਉਰ ਧਾਰੀ।